PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਿੰਡ ਪਰਾਗਪੁਰ ਵਿਖੇ ਆਏ ਹਾਂ, ਜਿੱਥੇ ਇੱਕ ਸਾਨੂੰ ਪਤਾ ਲੱਗਿਆ ਕਿ ਇੱਥੇ ਇੱਕ ਘਰ ਦੇ ਵਿੱਚ ਚੋਰੀ ਹੋ ਗਈ ਹੈ। ਸੋ ਚੋਰ ਜਿਹੜੇ ਮੈਂ ਤੁਹਾਨੂੰ ਦਿਖਾਉਣਾ ਚਾਹਨਾ ਕਿ ਇੱਥੋਂ ਜਿਹੜੇ ਉਹ ਕੰਧ ਟੱਪ ਕੇ, ਆ ਛੋਟੀ ਜਿਹੀ ਕੰਧ ਹੈ, ਅੰਦਰ ਵੜਦੇ ਹੈ ਤੇ ਇਸ ਕਮਰੇ ਦੇ ਵਿੱਚ ਇੱਥੇ ਇਹ ਲੋਕ ਜਿਹੜੇ ਆ, ਜਿਹੜੇ ਇੱਥੇ ਰਹਿੰਦੇ, ਪਰਿਵਾਰ ਰਹਿੰਦਾ ਹੈਗਾ, ਉਹ ਸੁੱਤਾ ਪਿਆ ਸੀਗਾ ਕੂਲਰ ਲਾ ਕੇ। ਕੂਲਰ ਦੀ ਆਵਾਜ਼ ਵਿੱਚ ਉਹਨਾਂ ਨੂੰ ਸੁਣਦਾ ਘੱਟ ਹੈ। ਤੇ ਇੱਥੇ ਇਹ ਅੰਦਰ ਇੱਕ ਗੈਸ ਸਿਲੰਡਰ ਪਿਆ ਸੀਗਾ, ਉਹ ਲੈ ਗਏ ਤੇ ਉਹਦੇ ਨਾਲ ਹੀ ਇੱਕ ਪੇਟੀ ਇੱਧਰ ਪਰਲੇ ਪਾਸੇ ਪੇਟੀ ਪਈ, ਉਹਦੇ ਉੱਪਰ ਇੱਕ ਟਰੰਕ ਪਿਆ ਸੀਗਾ, ਉਹ ਟਰੰਕ ਆ, ਉਹਨੂੰ ਉਠਾ ਕੇ ਲੈ ਗਏ। ਉਹ ਕਾਫੀ ਭਾਰਾ ਟਰੰਕ ਦੱਸਿਆ ਜਾ ਰਿਹਾ, ਪਰੰਤੂ ਫਿਰ ਵੀ ਚੋਰ ਜਿਹੜੇ ਉਹਨੂੰ ਚੱਕ ਕੇ ਲੈ ਗਏ। ਪਰ ਚੋਰ ਇੰਨੇ ਸਮਝਦਾਰ ਸੀ ਕਿ ਉਹਨਾਂ ਦੇ ਜਿਹੜੇ ਡਾਕੂਮੈਂਟ ਸੀਗੇ, ਜਿਹੜੇ ਵਿੱਚ ਆਧਾਰ ਕਾਰਡ ਵਗੈਰਾ ਸੀਗੇ ਇਹਨਾਂ ਦੇ, ਤੇ ਉਹ ਜਾਂਦੇ ਜਾਂਦੇ ਕਹਿੰਦੇ ਉਹ ਚਲੇ ਦੇ ਕੋਲ ਸੁੱਟ ਗਏ। ਸੋ ਇੱਥੇ ਜਿਹੜਾ ਇਲਾਕੇ ਦੇ ਵਿੱਚ ਅਜਿਹੀਆਂ ਚੋਰੀਆਂ ਜਿਹੜੀਆਂ ਲਗਾਤਾਰ ਜਿਹੜੀਆਂ ਹੋ ਰਹੀਆਂ ਹੈ, ਸੋ ਜਿਹਦੇ ਨਾਲ ਲੋਕਾਂ 'ਚ ਦਹਿਸ਼ਤ ਵੀ ਹੈ, ਕਿਉਂਕਿ ਇਹ ਦੇਖੋ ਆਲੇ ਦੁਆਲੇ ਦੇਖੋ ਸਾਰੇ ਲੋਕ 10-11 ਵਜੇ ਤੱਕ ਵੈਸੇ ਹੀ ਇੱਥੇ ਰੋਡ ਚੱਲਦਾ ਰਹਿੰਦਾ, 24 ਘੰਟੇ ਆਹ ਰੋਡ ਦੀ ਸਰਵਿਸ ਹੈ, ਕਿਉਂਕਿ ਇਹ ਨਵਾਂ ਸ਼ਹਿਰ ਵਗੈਰਾ ਜਾਂਦਾ ਹੈ ਤੇ ਉੱਥੇ ਹੀ ਇਹਨਾਂ ਦਾ ਘਰ ਹੈ ਜਿੱਥੇ ਅੱਜ ਇਹ ਚੋਰੀ ਦੀ ਗੱਲਬਾਤ ਹੋਈ ਹੈ। ਬਾਕੀ ਤੁਹਾਨੂੰ ਅਸੀਂ ਘਰਦਿਆਂ ਨਾਲ ਗੱਲਬਾਤ ਵੀ ਕਰਾਉਂਦੇ ਹਾਂ ਤੇ ਨਾਲ ਦੀ ਨਾਲ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੀ ਜਾਓ। ਜੇ ਤੁਸੀਂ ਫੇਸਬੁੱਕ ਤੇ ਹੋ ਤਾਂ ਇਹਨੂੰ ਫਾਲੋ ਜ਼ਰੂਰ ਕਰੋ। ਧੰਨਵਾਦ। ਹਾਂਜੀ ਭਾਜੀ, ਕਿੱਧਰੋਂ ਆਏ ਚੋਰ?
ਇਧਰੋਂ ਆਏ ਜੀ, ਕੰਧ ਟੱਪ ਗਿਆ ਆਰਾਮ ਨਾਲ ਪੱਕੀ ਨਾਲੇ ਇਦਾਂ ਜੀ ਆਏ ਆ, ਇਧਰੋਂ ਇਦਾਂ ਗਏ ਅੰਦਰ ਨੂੰ।
ਤੇ ਤੁਸੀਂ ਕਿੱਥੇ ਪਏ ਸੀ?
ਅਸੀਂ ਇੱਥੇ ਪਏ ਸੀ, ਆ ਮੰਜਾ ਡਾਇਆ, ਕੂਲਰ ਲੱਗਾ ਆ।
ਠੀਕ ਹੈ।
ਹਾਂਜੀ।
ਤੇ ਇਹ ਤੁਹਾਡਾ ਅੰਦਰ ਹੋ ਗਿਆ?
ਹਾਂਜੀ, ਆ ਅੰਦਰ ਹੋ ਗਏ, ਇੱਥੋਂ ਦਰਵਾਜ਼ਾ ਖੁੱਲਿਆ।
ਦਰਵਾਜ਼ਾ ਖੁੱਲ੍ਹਾ ਹੀ ਸੀ?
ਖੁੱਲਾ ਸੀ, ਉੱਤੇ ਕੁੰਡਾ ਲੱਗਾ ਸੀ।
ਠੀਕ ਹੈ।
ਹਾਂਜੀ, ਤਾਂ ਇੱਥੋਂ ਸਿਲੰਡਰ ਪਹਿਲਾਂ ਚੱਕੇ ਉਹਨਾਂ ਨੇ।
ਠੀਕ ਹੈ। ਇੱਥੋਂ ਸਿਲੰਡਰ ਚੱਕ ਲਿਆ?
ਹਾਂਜੀ।
ਤੇ ਹੋਰ?
ਫਿਰ ਇੱਥੋਂ ਆ ਕੇ ਟਰੰਕ ਚੱਕਿਆ, ਟਰੰਕ ਭਰਿਆ ਸੀ ਇੱਥੋਂ।
ਇੱਥੇ ਟਰੰਕ ਸੀਗਾ?
ਹਾਂਜੀ।
ਇਧਰੋਂ ਸਮਾਨ ਸਾਰੀ ਅਲਮਾਰੀ।
ਇਧਰੋਂ ਅਲਮਾਰੀ ਜੋ
ਅਲਮਾਰੀ ਚੋਂ ਵੀ ਸਮਾਨ ਸਾਰੇ ਲੈ ਗਏ, ਜੋ ਪੈਸੇ ਪੂਸੇ ਬਟੂਏ ਬਟੂਏ ਸਾਰੇ।
ਅਲਮਾਰੀ ਚੋਂ ਵੀ ਕਿੰਨਾ ਸਮਾਨ।
ਹਾਂਜੀ।
ਇਹ ਦਰਵਾਜ਼ਾ ਰਾਤ ਨੂੰ ਤੁਸੀਂ ਮਤਲਬ ਏਦਾਂ ਹੀ ਢੋਹ ਕੇ ਲੱਕੜੀ ਕੁੰਡਾ ਲਾ ਕੇ ਬਾਹਰ ਪੈ ਜਾਂਦੇ।
ਇੱਦਾਂ ਢੋਹ ਦਈਦਾ। ਹਾਂ, ਹਾਂ। ਹਾਂਜੀ, ਇਦਾਂ ਹੀ। ਹਾਂਜੀ, ਇਦਾਂ ਹੀ ਪਏ। ਕਦੇ ਵੀ ਲਾਇਆ ਸੀ ਤਾਂ।
ਹਾਂਜੀ, ਹਾਂਜੀ।
ਹਾਂਜੀ।
ਤੇ ਇਹ ਤੁਹਾਡਾ ਮੇਨ ਘਰ ਆ?
ਹਾਂਜੀ, ਇਹ ਮੇਨ ਘਰ ਆ ਇੱਧਰ।
ਇਹ ਮੇਨ ਘਰ ਆ। ਇਧਰ ਹਵੇਲੀ ਆ।
ਹਾਂਜੀ, ਇਹ
ਇਹ ਪਹੂਆਂ ਜਿਹਾ ਇੱਧਰ, ਹਾਂ ਜੀ।
ਹਾਂਜੀ ਛੋਟੇ ਵੀਰ, ਤੁਹਾਡਾ ਕੀ ਨਾਮ ਹੈ?
ਮੇਰਾ ਰਾਜਦੀਪ ਸਿੰਘ।
ਇਹ ਕਿਹੜੇ ਪਿੰਡ ਖੜੇ ਹੋ ਤੁਸੀਂ?
ਪਰਾਗਪੁਰ ਜੀ।
ਤੇ ਕੀ ਗੱਲ ਹੋਈ ਹੈ ਰਾਤੀ ਜਿਹੜਾ ਤੁਹਾਡੇ ਚੋਰੀ ਹੋਈ?
ਰਾਤੀ ਜੀ ਅਸੀਂ ਸੁੱਤੇ ਪਏ ਸੀਗੇ।
ਹਾਂ, ਕਿੱਥੇ ਸੁੱਤੇ ਪਏ ਸੀ?
ਇੱਥੇ ਬਾਹਰੇ ਸੀਗੇ।
10-11 ਵਜੇ ਇੱਥੇ ਸੁੱਤੇ ਆ।
ਅੱਛਾ ਜੀ।
ਤੇ ਵਜੇ ਉਹ ਆਏ।
11 ਹੋਈ 2:30 ਕੁ ਵਜੇ ਜੀ ਆਏ ਇਹ।
ਹਾਂਜੀ।
ਅੱਛਾ ਜੀ।
ਹਾਂਜੀ, 2:30 ਵਜੇ ਆ ਕੇ ਸਮਾਨ।
ਫਿਰ ਕਿੱਦਾਂ ਹੋਈ?
ਫਿਰ ਅਸੀਂ ਸਵੇਰੇ ਦੇਖਿਆ ਜੀ ਉੱਠ ਕੇ।
ਤੁਹਾਨੂੰ ਰਾਤੀ ਨਹੀਂ ਪਤਾ ਲੱਗਿਆ?
ਤੇ ਉਹ ਨਹੀਂ ਪਤਾ ਲੱਗਾ ਤੇ ਉਹ
ਰਾਤੀ ਨਹੀਂ ਪਤਾ ਲੱਗਾ।
ਤੇ ਸਵੇਰੇ ਫਿਰ ਕਿੱਦਾਂ ਪਤਾ ਲੱਗਿਆ?
ਕੰਧ ਟੱਪ ਕੇ ਆਏ ਆ।
ਹਾਂਜੀ, ਸਵੇਰੇ ਇੱਥੇ ਬੈਗ ਛੱਟਿਆ ਸੀ ਜੀ ਇੱਕ ਜੀ ਕਾਗਜ਼ ਪੱਤਰ ਵਾਲਾ।
ਜਿਹੜੇ ਪ੍ਰੂਫ ਸੀਗੇ ਸਾਰੇ।
ਕਾਗਜ਼ਾਂ ਦੇ ਪ੍ਰੂਫਾਂ ਦਾ।
ਅੱਛਾ,
ਹਾਂਜੀ, ਕਾਗਜ਼,
ਹਾਂਜੀ, ਤਾਂ ਪਤਾ ਲੱਗਾ।
ਬਾਹਰ ਬੈਗ ਪਿਆ ਸੀਗਾ,
ਹਾਂਜੀ
ਹਾਂਜੀ, ਕਾਗਜ਼,
ਤੁਹਾਨੂੰ ਸ਼ੱਕ ਪੈ ਗਿਆ?
ਹਾਂਜੀ, ਮੈਂ ਛੱਡ
ਕਿਹਾ ਵੀ ਕਾਗਜ਼ਾਂ ਦਾ ਲਿਫਾਫਾ ਤਾਂ ਅੰਦਰ ਪਿਆ ਸੀ,
ਜਿਹੜੇ ਕਾਗਜ਼ ਪੱਤਰ ਸੀ ਸਭ ਸਿੱਟੇ ਸੀਗੇ।
ਅੱਛਾ ਜੀ,
ਵੀ ਇਹ ਬਾਹਰ ਕਿੱਦਾਂ ਆ ਗਿਆ?
ਕਿ ਜਾਣਾ ਵੀ
ਅੱਛਾ ਜੀ,
ਜਦ ਜਾ ਕੇ ਅੰਦਰ ਦੇਖਿਆ, ਟਰੰਕ ਹੈ ਹੀ ਨਾ।
ਅੱਛਾ ਜੀ।
ਇਹ ਮੈਨੂੰ ਕੁੜੀ ਗਈ ਨੱਠੀ, ਕਹਿੰਦੀ ਮੰਮੀ ਤੇ ਬਾਹਰ ਚੋਰੀ ਹੋ ਗਈ। ਮੈਂ ਕਿਹਾ ਚੋਰੀ ਕਾਹਦੀ ਆ? ਮਗਰ ਮੈਂ ਇਹਨਾਂ ਤੇ ਆਈ ਹਾਂ। ਜਦ ਦੇਖਿਆ ਟਰੰਕ ਹੈ ਨਾ। ਜਦ ਮੈਂ ਕਿਹਾ ਸਾਡਾ ਸਿਲੰਡਰ, ਸਿਲੰਡਰ ਵੀ ਹੈ ਨਾ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮਨਜੀਤ ਕੌਰ।
ਇਹ ਤੁਹਾਡੇ ਪਰਿਵਾਰ ਦੇ ਮੈਂਬਰ ਹੀ ਹੈ?
ਇਹ ਮੇਰੇ, ਹਾਂਜੀ, ਮੈਂਬਰ ਹੀ ਆ।
ਇਹ ਕਿੱਦਾਂ ਕਿੱਦਾਂ ਹੋਈ ਹੈ, ਤੁਸੀਂ ਦੱਸੋ।
ਇਹ ਭਾਜੀ ਸੁੱਤੇ ਪਏ ਸੀ ਇੱਥੇ ਬਾਹਰ।
ਇੱਥੇ ਹੀ?
ਹਾਂਜੀ, ਤੇ ਸੁੱਤਿਆਂ ਪਿਆਂ ਨੂੰ ਕੋਈ ਇਹਨਾਂ ਨੂੰ ਪਤਾ ਨਹੀਂ ਲੱਗਾ ਵੀ ਸਾਡੇ ਅੰਦਰ ਕੌਣ ਵੜ ਗਿਆ।
ਠੀਕ ਹੈ।
ਕੁੰਡਾ ਖੁੱਲਾ ਆ, ਜਿੰਦਾ ਕੋਈ ਨਹੀਂ ਸੀ ਲਾਇਆ, ਖੁੱਲਾ ਰੱਖੀਦਾ ਸੀ।
ਉਹ ਸਾਹਮਣੇ ਵਾਲਾ ਕੁੰਡਾ ਖੁੱਲਾ ਰਹਿੰਦਾ ਕਿਉਂਕਿ ਬੰਦਾ ਆਮ ਤੌਰ ਤੇ ਉੱਤੇ ਧੋ ਦਿੰਦਾ, ਕਹਿਣਾ ਚੱਲ ਇੱਥੇ ਪਏ ਆ, ਬਾਹਰ ਪਏ।
ਅੱਗੇ ਵੀ ਅਸੀਂ ਖੁੱਲਾ ਰੱਖੀਦਾ ਸੀ, ਹਾਂ, ਕਹਿਣਾ ਕੋਲੇ ਪਏ ਆ। ਤੇ ਜਦੋਂ ਉੱਠ ਕੇ ਦੇਖਿਆ ਤਾਂ ਇਹ ਕਾਗਜ਼ਾਂ ਦਾ ਲਿਫਾਫਾ ਇੱਥੇ ਡਿੱਗਿਆ ਆ ਚੜੇ ਦੇ ਕੋਲ।
ਅੱਛਾ ਜੀ।
ਜਦ
ਇਹ ਚੜੇ ਕੋਲ ਜਿੱਥੋਂ ਇਹ ਕੇ ਆਏ ਆ ਮਤਲਬ।
ਹਾਂ ਚੜੇ ਆ, ਹਾਂਜੀ ਹਾਂਜੀ।
ਇਹ ਕੰਧ ਟੱਪ ਕੇ।
ਤੇ ਇਹਨਾਂ ਨੇ ਦੇਖਿਆ ਵੀ ਆਹ ਟਰੰਕ ਦੇ ਵਿੱਚ ਸੀਗਾ, ਇਹ ਬਾਹਰ ਕਿੱਦਾਂ ਪਿਆ ਇੱਥੇ?
ਠੀਕ ਹੈ,
ਜਦ ਜਾ ਕੇ ਅੰਦਰ ਦੇਖਿਆ ਤਾਂ ਟਰੰਕ ਹੈ ਨਾ ਸੀ।
ਠੀਕ ਹੈ।
ਤੇ ਜਦ ਮੈਨੂੰ ਵਹੁਟੀ ਗਈ ਨੱਠੀ, ਕਹਿੰਦੀ ਮੰਮੀ ਸਾਡਾ ਸਿਲੰਡਰ ਚੋਰੀ, ਟਰੰਕ ਚੋਰੀ ਹੋ ਗਿਆ।
ਇਹ ਜਿਹੜੇ ਤੁਹਾਡੇ ਨਾਲ ਖੜੇ ਆਏ ਗਏ?
ਆਹੋ।
ਅੱਛਾ ਜੀ,
ਤੇ ਜਦ ਮੈਂ ਬਾਹਰੋਂ ਅੰਦਰੋਂ ਆਏ ਕੇ ਦੇਖਿਆ ਤਾਂ ਨਾ ਟਰੰਕ ਨਾ ਸਿਲੰਡਰ। ਮੈਂ ਕਿਹਾ ਤੁਹਾਡਾ ਸਿਲੰਡਰ ਵੀ ਹੈ ਨਹੀਂ। ਕਹਿੰਦਾ ਸਿਲੰਡਰ ਵੀ ਚੋਰੀ ਹੋ ਗਿਆ। ਦੋ ਹੀ ਚੀਜ਼ਾਂ ਚੱਕ ਕੇ ਲੈ ਗਏ ਆ। ਵਿੱਚ 10,000 ਰੁਪਈਆ ਸੀ, ਮੁੰਡੇ ਦੇ ਕੰਗਣ ਸੀ, ਨਿਆਣਿਆਂ ਦੇ ਕੱਪੜੇ ਆ, ਆਹ ਕੁਛ ਲੈ ਗਏ।
ਅੱਛਾ ਜੀ। ਅਲਮਾਰੀ ਚੁੱਕ ਕੇ ਲੈ ਗਏ ਜੀ।
ਅਲਮਾਰੀ
ਅਲਮਾਰੀ ਚੋਂ ਲੈ ਗਏ।
ਤੇ ਫਿਰ ਉਹ ਜਿਹੜਾ ਟਰੰਕ ਸੀ ਭਾਰਾ ਨਹੀਂ ਸੀ ਉਹ?
ਭਾਰਾ ਸੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਚੱਕ ਕੇ ਲੈ ਗਏ। ਕੱਪੜਿਆਂ ਦਾ ਭਰਿਆ ਪਿਆ ਸੀ।
ਤੁਸੀਂ ਆਲੇ ਦੁਆਲੇ ਦੇਖਿਆ ਕਿਤੇ ਸੁੱਟ ਕੇ ਤੇ ਨਹੀਂ ਚਲ ਗਏ?
ਅਸੀਂ ਹੁਣ ਸਾਰੇ ਦੇਖ ਕੇ ਆਏ, ਸਾਨੂੰ ਕਿਤੇ ਨਹੀਂ ਲੱਭਾ।
ਅੱਛਾ, ਫਿਰ ਸਾਨੂੰ ਇਹ ਵੀ ਪਤਾ ਲੱਗਾ ਵੀ ਤੁਹਾਡੇ ਡਾਕੂਮੈਂਟ ਜਿਹੜੇ ਆਧਾਰ ਕਾਰਡ ਵਗੈਰਾ ਉਹ
ਉਹ ਸੱਟ ਗਏ,
ਹਾਂਜੀ, ਉਹ ਛੱਡ।
ਕਿੱਧਰ ਸੁੱਟ ਗਏ ਜੀ?
ਉਹ ਇੱਥੇ ਚੜੇ ਦੇ ਕੋਲੇ।
ਅੱਛਾ, ਇੱਥੇ ਚੜਨ ਲੱਗੇ ਸੁੱਟ ਗਏ।
ਹਾਂਜੀ, ਕੰਧ ਤੋਂ ਪਾਰ ਸੁੱਟ ਗਏ।
ਕਿਤੇ ਲਾ ਕੇ, ਕਿਤੇ ਉਹਨੇ ਖੋਲ ਕੇ ਦੇਖੇ।
ਆਹ ਗੇਟ ਲੱਗਿਆ ਹੋਇਆ ਸੀ, ਇਹ ਵੀ ਜਿੰਦਾ ਲੱਗਿਆ ਸੀਗਾ।
ਹਾਂਜੀ, ਇਹ ਜਿੰਦੇ ਲੱਗੇ ਹੋ ਆ,
ਤੇ ਇੱਥੋਂ ਉਹ ਮਤਲਬ ਜਦੋਂ ਜਾਣ ਲੱਗੇ ਵੀ ਇੱਧਰ ਦੀ ਚੜੇ, ਇਹਦਾ ਮਤਲਬ ਇੱਥੇ ਫਿਰ ਆਧਾਰ ਕਾਰਡ ਵਗੈਰਾ ਉਹ ਸੁੱਟ
ਇੱਧਰ ਤੇ ਚੜੇ ਆ।
ਹਾਂਜੀ, ਉਹ ਸਾਰੇ।
ਗਏ ਤੇ ਬਾਕੀ ਸਮਾਨ ਲੈ ਗਏ।
ਹਾਂਜੀ ਹਾਂਜੀ।
ਭੈਣ ਜੀ, ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਭਾਜੀ ਹੁਣ ਸਾਡੇ ਨਾ ਹਸਬੈਂਡ ਆਉਂਦੇ ਆ ਤੇ ਅਸੀਂ ਆਇਆ ਤੇ ਫਿਰ ਕਰਨੀ ਆ।
ਠੀਕ ਹੈ। ਤੁਸੀਂ ਹੁਣ ਕੀ ਬੀਬੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਵੀ ਸਾਡਾ ਸਿਲੰਡਰ ਮਿਲਣਾ ਚਾਹੀਦਾ, ਸਾਡੇ ਪੈਸੇ ਮਿਲਣੇ ਚਾਹੀਦੇ, ਕੱਪੜੇ ਨਿਆਣਿਆਂ ਦੇ ਤਾਂ ਜ਼ਰੂਰੀ ਮਿਲਣੇ ਚਾਹੀਦੇ ਆ।
ਤੇ ਚੋਰਾਂ ਤੇ ਕਾਰਵਾਈ ਹੋਵੇ।
ਹਾਂਜੀ, ਚੋਰਾਂ ਤੇ ਕਾਰਵਾਈ ਹੋਵੇ।
ਕੋਈ ਸ਼ੱਕ ਹੈ ਕਿਸੇ ਤੇ ਤੁਹਾਨੂੰ?
ਸ਼ੱਕ ਹੈ ਸਾਨੂੰ ਝਿੰਗੜਾਂ ਦੇ ਬੰਦਿਆਂ ਤੇ, ਝਿੰਗੜਾਂ ਦੇ
ਝਿੰਗੜਾ ਟੀਕੇ
ਉਹ ਤੁਸੀਂ ਕਿੱਦਾਂ ਕਿੱਦਾਂ ਸ਼ੱਕ ਕਰਦੇ ਆ?
ਨਸ਼ੇੜੀ। ਨਸ਼ੇੜੀ ਉਹ ਰਾਤੀ 11 ਵਜੇ ਤੱਕ ਇੱਥੇ ਘੁੰਮਦੇ ਰਹੇ।
ਰਾਤੀ ਘੁੰਮਦੇ ਸੀ,
ਸਵੇਰੇ ਅਸੀਂ ਉਹਨੂੰ ਫੜਿਆ ਵੀ, ਉਹਦੇ ਲਾਈਆਂ ਵੀ ਦੋ ਤਿੰਨ ਚਪੇੜਾਂ।
ਅੱਛਾ ਜੀ।
ਉਹ ਫੇਰ ਖੇਤੋਂ ਖੇਤੀ ਭੱਜ ਗਿਆ,
ਉੱਠ ਕੇ ਭੱਜ ਗਿਆ।
ਛੁੱਟ ਕੇ ਭੱਜ ਗਿਆ।
ਨਹੀਂ ਬਾਈ ਦੀ ਵੀ ਉਹਨੇ ਚੋਰੀ ਕੀਤੀ ਹੁੰਦੀ ਫਿਰ ਦੁਬਾਰਾ ਉਹਨੇ ਆਉਣਾ ਨਹੀਂ ਸੀ ਇੱਥੇ।
ਹਾਂਜੀ।
ਉਹ ਸਮਾਨ ਲੈ ਕੇ ਆਇਆ, ਨਸ਼ਾ
ਨਸ਼ੇ ਲੈ।
ਹਾਂਜੀ, ਨਸ਼ੇ ਲੈ।
ਅੱਛਾ, ਨਸ਼ੇ ਨੁਸ਼ੇ ਲੈ ਕੇ ਆਏ।
ਨਸ਼ਾ ਲੈ ਕੇ ਆਇਆ ਸੀ।
ਅੱਛਾ ਜੀ,
ਕਹਿੰਦਾ ਮੈਂ ਸਮਾਨ ਲੈ ਕੇ ਆਇਆ।
ਕੋਈ ਨਹੀਂ, ਤੁਸੀਂ ਕੰਪਲੇਂਟ ਵਿੱਚ ਲਿਖਾ ਦਿਓ।
ਹਾਂਜੀ।
ਓਕੇ।